ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਮੋਢੇ ਦੀ ਕਾਟ ਕਿਵੇਂ ਪਾਈਦੀ ਹੈ ਤੇ ਜਿਹੜੀ ਤੀਰੇ ਦੀ ਕਾਟ ਹੈ, ਉਹ ਤਿਰਛੀ ਕਾਟ, ਉਹ ਕਿਸ ਕਿਸ ਸਾਈਜ਼ਸ ਦੇ ਵਿੱਚ ਪਾਈਦੀ ਹੈ ਤੇ ਉਹ ਕਿਸ ਤਰ੍ਹਾਂ ਪਾਈਦੀ ਹੈ, ਕਿੰਨੀ ਪਾਈਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ ਦੇਖੋ, ਇਹ ਮੈਂ ਸ਼ਰਟ ਦੇ ਅਗਲਾ ਪਿਛਲਾ ਦੋਨੋਂ ਪੱਲੇ ਕੱਟੇ ਹੋਏ ਆ, ਇਸ ਤਰ੍ਹਾਂ ਪੀਸਿਸ ਕੱਟੇ ਹੋਏ ਆ। ਮੈਂ ਹਲੇ ਸ਼ੇਪ ਕੋਈ ਨਹੀਂ ਦਿੱਤੀ। ਇਹ ਫਰੰਟ ਦਾ ਪੱਲਾ ਹੈ, ਗਲੇ ਤੇ ਐਮਬ੍ਰੋਇਡਰੀ ਹੈ ਤੇ ਬੈਕ ਦਾ ਪੱਲਾ ਹੈ, ਠੀਕ ਹੈ। ਤੇ ਹੁਣ ਦੇਖੋ, ਇਹ ਜਿਹੜੀ ਮੇਰੀ ਮੇਜ਼ਰਮੈਂਟ ਦੇ ਅਕੋਰਡਿੰਗ ਮੈਂ ਤੀਰੇ ਔਰ ਮੋਢੇ ਦੀ ਕਟਿੰਗ ਕਰਨੀ ਹੈਗੀ ਹੈ, ਉਹ ਮੇਜ਼ਰਮੈਂਟ ਕੁਝ ਇਸ ਤਰ੍ਹਾਂ ਹੈਗੀ ਹੈ। ਜਿਹੜੇ ਸ਼ਰਟ ਦੀ ਬਸਟ ਸਾਈਜ਼ ਹੈ ਉਹ ਸਾਢੇ ਅਠਾਰਾਂ ਆ ਤੇ ਜਿਹੜੀ ਕਮਰ ਹੈਗੀ ਆ ਉਹ ਸਾਢੇ ਸੋਲਾਂ ਆ, ਹਿੱਪ ਇੱਕੀ ਇੰਚ ਹੈ। ਤੇ ਜਿਹੜੇ ਗਲੇ ਬਣਾਉਣੇ ਹੈਗੇ ਆ ਆਪਾਂ, ਉਹ ਬਣਾਉਣਾ ਫਰੰਟ ਦਾ ਜਿਹੜਾ ਹੈਗਾ ਆ ਉਹ ਸਵਾ ਛੇ ਬਣਾਉਣਾ ਹੈ ਤੇ ਬੈਕ ਦਾ ਜਿਹੜਾ ਹੈਗਾ ਆ ਉਹ ਸਾਢੇ ਪੰਜ ਬਣਾਉਣਾ ਆ, ਠੀਕ ਹੈ। ਇਹ ਗਲੇ ਜਿਹੜੇ ਆਪਾਂ ਬਰੋਡ ਰੱਖਣੇ ਹੈਗੇ ਆ, ਉਹ ਆਪਾਂ ਤਿੰਨ ਤਿੰਨ ਸਵਾ ਸਵਾ ਤਿੰਨ ਇੰਚ, ਮਤਲਬ ਕਿ ਟੋਟਲ ਛੇ ਸਾਢੇ ਛੇ ਇੰਚ ਚੌੜੇ ਰੱਖ ਚੌੜੇ ਰੱਖਣੇ ਆ, ਠੀਕ ਹੈ। ਇਸ ਹਿਸਾਬ ਦੇ ਨਾਲ ਜਿਹੜੀ ਮੋਢੇ ਤੇ ਤੀਰੇ ਦੀ ਕਾਟ ਪਾਣੀ ਹੈ ਆਪਾਂ। ਹੁਣ ਦੇਖੋ, ਇਸੀ ਮੇਜ਼ਰਮੈਂਟ ਦੇ ਅਕੋਰਡਿੰਗ ਮੈਂ ਜਿਹੜਾ teera ਲੈਣਾ ਹੈਗਾ ਆ ਉਹ ਛੇ ਇੰਚ ਲੈਣਾ ਹੈ, ਛੇ ਜਾਂ ਸਵਾ ਛੇ, ਸਵਾ ਛੇ teera ਤੇ ਸਵਾ ਸੱਤ ਮੋਢਾ, ਇੱਥੇ ਸਵਾ ਸੱਤ ਮੋਢਾ। ਬਾਕੀ ਜਿਹੜੇ ਨੀਚੇ ਵਾਲੇ ਨਿਸ਼ਾਨ ਹੈ ਮੈਂ ਉਹ ਲਗਾ ਲੈਣੇ ਆ ਆਪਣੀ ਮੇਜ਼ਰਮੈਂਟ ਦੇ ਅਕੋਰਡਿੰਗ। ਹੁਣ ਦੇਖੋ, ਮੈਂ ਇੱਥੋਂ ਸਵਾ ਛੇ ਰੱਖਿਆ। ਇਹ ਕੱਪ ਪਲੇਟਾਂ ਵਾਲਾ suit ਹੈ, ਜਿੰਨਾ ਆਪਾਂ teera ਰੱਖਣਾ ਹੁੰਦਾ ਹੈ ਓਨਾ ਹੀ ਆਪਾਂ ਇੱਥੋਂ ਰੱਖਣਾ ਹੁੰਦਾ ਹੈ। ਬਟ ਜਿੱਦਾਂ ਹੈਵੀ ਸਾਈਜ਼ਸ ਦੇ ਵਿੱਚ ਆਪਾਂ ਸੱਤ ਇੰਚ teera ਰੱਖ ਲੈਂਦੇ ਆ, ਠੀਕ ਹੈ, ਸੱਤ ਇੰਚ teera ਰੱਖ ਲੈਂਦੇ ਆ, ਸਾਢੇ ਸੱਤ ਇੰਚ ਵੀ teera ਰੱਖ ਲੈਂਦੇ ਆ ਬੈਕ ਦੇ ਗਲੇ ਛੋਟੇ ਹੋਣੇ ਕਰਕੇ, ਤਾਂ ਫਿਰ ਜਿਹੜੇ ਫਿਰ ਆਪਾਂ ਨੀਚੇ ਤੋਂ ਘਟਾਉਣਾ ਹੁੰਦਾ ਆ। ਬਟ ਜੇ ਤੁਹਾਡਾ ਜਿਹੜਾ ਹੈਗਾ ਆ ਤਾਂ ਫਿਰ ਜਿਹੜਾ teera ਆ ਉਹ ਸਾਢੇ ਕੁ ਛੇ ਇੰਚ ਤੱਕ ਹੈਗਾ, ਫਿਰ ਆਪਾਂ ਓਨਾ ਹੀ ਰੱਖਣਾ ਹੈ, ਜਿੰਨਾ ਆਪਾਂ ਉੱਪਰ teera ਲਿਆ ਆ ਓਨਾ ਹੀ ਆਪਾਂ ਇੱਥੇ ਮਾਰਕ ਕਰਨਾ ਹੈ। ਹੁਣ ਮੈਂ ਇੱਥੋਂ ਸਵਾ ਛੇ ਲਿਆ ਆ, ਫਿਰ ਮੈਂ ਇੱਥੇ ਵੀ ਸਵਾ ਛੇ ਹੀ ਲੈਣਾ ਹੈ। ਇਹਨੂੰ ਆਪਾਂ ਮਿਲਾ ਲੈਣਾ ਹੈ ਇਸ ਤਰ੍ਹਾਂ। ਤੇ ਹੁਣ ਆਪਾਂ ਆਪਣੀ ਬਸਟ ਸਾਈਜ਼ ਆ ਉਹ ਜਿਹੜਾ ਹੈਗਾ ਉਹਦੇ ਅਕੋਰਡਿੰਗ ਆਪਾਂ ਨਿਸ਼ਾਨ ਲਗਾ ਦੇਣਾ ਹੈ। ਬਸਟ ਦੀ ਮਾਰਕਿੰਗ ਮੈਂ ਕਰ ਲਈ ਹੈ ਸਵਾ ਨੌ ਇੰਚ, ਠੀਕ ਹੈ। ਹੁਣ ਆਪਾਂ ਪਾਉਂਦੇ ਹਾਂ ਮੋਢੇ ਦੀ ਕਾਟ। ਹੁਣ ਦੇਖੋ, ਮੈਂ ਪਹਿਲਾਂ ਵੀ ਵੈਸੇ ਦੱਸਿਆ ਹੋਇਆ ਇਹ, ਬਟ ਮੈਂ ਅੱਜ ਸਪੈਸ਼ਲੀ ਇਹੀ ਵੀਡੀਓ ਇਸੀ ਕਰਕੇ ਬਣਾਈ ਹੈ ਤਾਂ ਕਿ ਤੁਹਾਨੂੰ ਥੋੜਾ ਡੀਪਲੀ ਸਮਝਾ ਸਕਾਂ ਇਹਦੇ ਬਾਰੇ 'ਚ।
ਤੇ ਹੁਣ ਦੇਖੋ, ਜਿਹੜੀ ਆਪਾਂ ਇਹ ਮੋਢੇ ਦੀ ਕਾਟ ਪਾਣੀ ਹੁੰਦੀ ਹੈ, ਹੈਨਾ, ਇਹ ਮੈਨੂੰ ਕਈ ਪੁੱਛਦੇ ਆ ਕਿ ਵਸਟ ਸਾਈਜ਼ ਦੇ ਅਕੋਰਡਿੰਗ ਅਠਾਰਾਂ ਵਸਟ ਦੇ ਹਿਸਾਬ ਨਾਲ ਕਿੰਨੀ ਕਾਟ ਪਾਣੀ ਹੈ, ਉੱਨੀ ਵਸਟ ਦੇ ਹਿਸਾਬ ਨਾਲ ਕਿੰਨੀ ਕਾਟ ਪਾਣੀ ਹੈ। ਦੇਖੋ, ਮੇਰਾ ਜਿਹੜਾ ਤਰੀਕਾ ਹੈਗਾ ਆ, ਮੈਂ ਇਹਨੂੰ ਵਸਟ ਸਾਈਜ਼ ਦੇ ਅਕੋਰਡਿੰਗਲੀ ਨਹੀਂ ਪਾਉਂਦੀ ਹੈਗੀ ਇਸ ਕਾਟ ਨੂੰ। ਮੈਂ ਜਿਹੜੀ ਇਹ ਕਾਟ ਪਾਣੀ ਆ, ਉਹ ਮੈਂ ਗਲੇ ਦੇ ਹਿਸਾਬ ਨਾਲ ਪਾਣੀ ਆ। ਤੁਸੀਂ ਗਲਾ ਬੈਕ ਨੈਕ ਜਿਹੜਾ ਹੈਗਾ ਆ, ਉਹ ਕਿੰਨਾ ਕੁ ਡੀਪ ਪਾਣਾ ਆ, ਕਿੰਨਾ ਕੁ ਛੋਟਾ ਪਾਣਾ ਹੈ, ਉਹਦੇ ਅਕੋਰਡਿੰਗ ਜਿਹੜੀ ਤੁਹਾਡੀ ਇਹ ਕਾਟ ਹੈ ਉਹ ਬਣਦੀ ਹੈ, ਠੀਕ ਹੈ। ਤੇ ਹੁਣ ਦੇਖੋ, ਜਿਹੜਾ ਸਾਡਾ teera ਆ ਉਹ ਵੀ ਉਹਦੇ ਅਕੋਰਡਿੰਗ ਹੀ ਰੱਖ ਹੁੰਦਾ ਆ ਜਿਹੜਾ ਸਾਡਾ ਬੈਕ ਨੈਕ ਹੁੰਦਾ ਆ। ਜੇ ਤੁਸੀਂ ਜਿੰਨਾ ਤੁਹਾਡਾ ਗਲਾ ਜਿਹੜਾ ਆ ਉਹ ਡੀਪ ਹੁੰਦਾ ਜਾਂਦਾ ਆ, ਓਨਾ ਤੁਹਾਡਾ ਜਿਹੜਾ ਹੈਗਾ ਆ teera ਘਟਦਾ ਜਾਂਦਾ ਹੈ। ਜਿੰਨਾ ਤੁਹਾਡਾ ਜਿਹੜਾ ਗਲਾ ਆ ਉਹ ਛੋਟਾ ਹੁੰਦਾ ਜਾਂਦਾ ਹੈ ਤੇ teera ਤੁਹਾਡਾ ਉਨਾ ਵੱਧਦਾ ਜਾਂਦਾ। ਮੈਂ ਜਲਦੀ ਹੀ ਤੁਹਾਨੂੰ ਇੱਕ ਇਸ ਤਰ੍ਹਾਂ ਵੀਡੀਓ ਪਾਉਂਗੀ ਕਿ ਜਿਹੜਾ ਮੈਂ ਬੈਕ ਨੈਕ ਅਲੱਗ-ਅਲੱਗ ਸਾਈਜ਼ਸ ਦੇ ਹਿਸਾਬ ਦੇ ਨਾਲ ਜਿਹੜੀ ਕਾਟ ਹੈ ਉਹ ਕਿਸ ਤਰ੍ਹਾਂ ਵੱਧਦੀ ਹੈ, ਘਟਦੀ ਹੈ, ਉਹ ਵੀ ਤੁਹਾਨੂੰ ਦੱਸਾਂਗੀ, ਠੀਕ ਹੈ, ਕਿਉਂਕਿ ਮੈਂ ਕੋਰਸ ਦੇ ਵਿੱਚ ਹਾਲੇ ਇਹ ਚੀਜ਼ ਨਹੀਂ ਦੱਸੀ ਹੋਈ। ਤੇ ਉਹ ਅੱਜ ਦਾ ਜਿਹੜਾ ਮੇਰਾ ਇਹ ਹੈਗਾ ਆ, ਉਹ ਮੈਂ ਜਿਹੜਾ ਅੱਜ ਨਾਪ ਮੈਂ ਕਟਿੰਗ ਕਰਨੀ ਹੈ ਉਹਦੇ ਅਕੋਰਡਿੰਗ ਹੀ ਤੁਹਾਨੂੰ ਨਾਪ ਲਗਾਉਣਾ ਦੱਸਣਾ ਹੈਗਾ ਕਿ ਕਿਸ ਤਰ੍ਹਾਂ ਲਗਾਉਣਾ ਆ। ਹੁਣ ਇਹ ਜਿਹੜਾ ਮੇਰਾ ਗਲਾ ਹੈਗਾ ਬੈਕ, ਉਹ ਸਾਢੇ ਪੰਜ ਇੰਚ ਹੈ, ਬਟ ਉਹ ਬਰੋਡ ਹੈਗਾ ਆ ਸਵਾ ਤਿੰਨ ਇੰਚ, ਠੀਕ ਹੈ। ਓਨਾ ਉਹ ਜਿੰਨਾ ਉਹ ਡੀਪ ਘਟ ਗਿਆ, ਓਨਾ ਉਹ ਚੌੜਾ ਹੋ ਗਿਆ, ਖੁੱਲ੍ਹਾ ਹੀ ਬਣੂਗਾ ਗਲਾ, ਠੀਕ ਹੈ। ਤੇ ਫਿਰ ਉਸਦੇ ਹਿਸਾਬ ਦੇ ਨਾਲ ਜਿਹੜੀ ਮੇਰੀ ਕਾਟ ਹੈਗੀ ਹੈ ਇਹ ਬੈਕ ਦੀ, ਉਹ ਜਿਹੜੀ ਕਾਟ ਹੈ ਉਹ ਦੋ ਜਾਂ ਪੌਣੇ ਕੁ ਦੋ ਤੇ ਪਵੇਗੀ, ਠੀਕ ਹੈ। ਇੱਥੋਂ ਆਪਾਂ ਇਸ ਤਰ੍ਹਾਂ ਇਹਨਾਂ ਦੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਮਾਰਕ ਕਰ ਲੈਣਾ ਹੁੰਦਾ ਇੱਕ। ਹੁਣ ਦੇਖੋ, ਇਹ ਜਿਹੜੀ ਕਾਟ ਹੈਗੀ ਹੈ ਮੈਂ ਇਹ ਪੌਣੇ ਕੁ ਦੋ ਤੇ ਪਾਉਣ ਲੱਗੀ ਹੈ। ਇਹ ਬੈਕ ਦੀ ਕਾਟ ਹੈ, ਠੀਕ ਹੈ। ਤੇ ਇਹਦੇ ਉੱਪਰ ਆਪਾਂ ਇੱਕ ਆਪਣਾ ਸਕੇਲ ਆਂਦਾ ਹੈਗਾ ਆ ਕਾਟ ਦਾ ਨਿਸ਼ਾਨ ਲਗਾਉਣ ਦੇ ਲਈ, ਠੀਕ ਹੈ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਉਹਦੇ ਨਾਲ ਕਾਫੀ ਹੈਲਪ ਹੋ ਜਾਂਦੀ ਹੈ ਕਿ ਜਿਹੜੇ ਮਾਰਕ ਹੈਗੇ ਉਹ ਵਧੀਆ ਲੱਗ ਜਾਂਦਾ ਹੈ। ਤੁਸੀਂ ਇਹਦਾ ਉੱਪਰਲਾ ਹਿੱਸਾ ਇੱਧਰ ਜੋੜਨਾ ਹੈ ਤੇ ਨੀਚੇ ਵਾਲਾ ਰਾਊਂਡ ਜਿਹੜਾ ਹੈਗਾ ਉਹ ਇੱਥੇ ਲੈ ਕੇ ਆਉਣਾ ਹੁੰਦਾ ਆ, ਠੀਕ ਹੈ। ਤੇ ਇਹਨੂੰ ਆਪਾਂ ਆਪਣੇ ਜਿਹੜਾ ਇਹ ਨਿਸ਼ਾਨ ਲਗਾਉਂਦਾ ਉਹਦੇ ਅਕੋਰਡਿੰਗਲੀ ਸੈੱਟ ਕਰਨਾ ਪੈਂਦਾ ਇਹਨੂੰ ਇਸ ਤਰ੍ਹਾਂ, ਠੀਕ ਹੈ। ਇਹ ਹੋ ਗਈ ਬੈਕ ਦੀ ਕਾਟ। ਤੇ ਹੁਣ ਜਿਹੜੀ ਫਰੰਟ ਦੀ ਕਾਟ ਹੈ ਉਹ ਆਪਾਂ ਇੱਥੋਂ ਪੌਣੇ ਤੇ ਪਾਣੀ ਹੁੰਦੀ ਹੈ। ਮੈਂ ਜ਼ਿਆਦਾਤਰ ਸੂਟਾਂ ਤੇ ਪੌਣੇ ਦੀ ਹੀ ਕਾਟ ਪਾਣੀ ਹੈ, ਠੀਕ ਹੈ। ਜੇ ਮਤਲਬ ਕੋਈ ਓਲਡ ਲੇਡੀਜ਼ ਦੇ ਸੂਟ ਹੁੰਦੇ ਹੈਗੇ ਆ, ਉਹ ਥੋੜਾ ਵਸਟ ਦੇ ਉੱਪਰੋਂ ਥੋੜਾ ਖੁੱਲਾ ਚਾਹੁੰਦੇ ਆ, ਉਹਨਾਂ ਦੀ ਆਪਾਂ ਇੱਕ ਇੰਚ ਤੇ ਵੀ ਕਰ ਸਕਦੇ ਹਾਂ, ਪਰ ਜਿੱਦਾਂ ਆਪਾਂ ਫਿਟਿੰਗ ਸੂਟ ਬਣਾਉਂਦੇ ਆ ਉਹਨਾਂ ਦੀ ਆਪਾਂ ਪੌਣੇ ਤੇ ਹੀ ਪਾਣੀ ਹੈ ਇਹ ਕਾਟ। ਤੇ ਹੁਣ ਆਪਾਂ ਉੱਪਰੋਂ ਇਸੀ ਲਾਈਨ ਦੇ ਉੱਪਰ ਲੈ ਕੇ ਆਣਾ ਇਹ ਨਿਸ਼ਾਨ ਤੇ ਇੱਥੋਂ ਆ ਕੇ ਇਸ ਨਿਸ਼ਾਨ ਦੇ ਵਿੱਚੋਂ ਦੀ ਲੰਘਦਾ ਇਸ ਤਰ੍ਹਾਂ ਰੱਖ ਕੇ ਮਾਰਕ ਕਰ ਦੇਣਾ ਹੈ।
ਇਹ ਹੋ ਗਈ ਫਰੰਟ ਦੀ ਕਾਟ, ਠੀਕ ਹੈ। ਤੇ ਹੁਣ ਦੇਖੋ, ਹੁਣ ਜਿਹੜਾ ਕਈ ਵਾਰ ਕੀ ਹੁੰਦਾ ਹੈ ਕਿ ਸਾਡੀ ਜਿਹੜੀ ਗਲਾ ਹੈਗਾ ਆ ਉਹ ਉੱਪਰ ਚੱਕ ਹੁੰਦਾ ਹੈ, ਫਰੰਟ ਦਾ ਗਲਾ ਉੱਪਰ ਚੱਕ ਹੁੰਦਾ ਹੈ। ਉਹ ਇਸ ਕਰਕੇ ਚੱਕ ਹੁੰਦਾ ਆ ਕਿਉਂਕਿ ਜਿਹੜੀ ਸਾਡੀ ਇਹ ਕਾਟ ਜਦੋਂ ਜ਼ਿਆਦਾ ਡੀਪ ਹੁੰਦੀ ਹੈ, ਜੇ ਹੁਣ ਇਸ ਸਿਚੁਏਸ਼ਨ ਦੇ ਵਿੱਚ ਇਸੀ ਮੇਜ਼ਰਮੈਂਟ ਦੇ ਅਕੋਰਡਿੰਗ ਇਹ ਗਲਾ ਥੋੜਾ ਜਿਹਾ ਛੋਟਾ ਹੁੰਦਾ, ਫਿਰ ਮੈਂ ਇਹ ਕਾਟ ਥੋੜੀ ਸਿੱਧੀ ਪਾਣੀ ਸੀ, ਠੀਕ ਹੈ। ਫਿਰ ਮੈਂ ਇਹ ਕਾਟ ਜਿਹੜੀ ਹੈ ਉਹ ਇੱਥੇ ਪਾਣੀ ਸੀਗੀ। ਫਿਰ ਜਿੰਨੀ ਸਾਡੀ ਕਾਟ ਸਿੱਧੀ ਹੁੰਦੀ ਰਹਿੰਦੀ ਹੈ, ਓਨੀ ਉਹ ਛੋਟੀ ਹੁੰਦੀ ਰਹਿੰਦੀ ਹੈ। ਜਿੰਨੀ ਸਾਡੀ ਕਾਟ ਜਿਹੜੀ ਉਹ ਡੀਪ ਹੁੰਦੀ ਜਾਂਦੀ ਹੈ, ਉਨੀ ਉਹ ਕਾਟ ਵੱਡੀ ਹੁੰਦੀ ਰਹਿੰਦੀ ਹੈ, ਠੀਕ ਹੈ। ਉਹਦਾ ਰਾਊਂਡ ਵੱਡਾ ਹੁੰਦਾ ਰਹਿੰਦਾ ਆ। ਮੈਂ ਤੁਹਾਨੂੰ ਕਟਿੰਗ ਕਰਕੇ ਦੱਸਦੀ ਹਾਂ ਕਿ ਕਿਸ ਤਰ੍ਹਾਂ ਜਿਹੜੀ ਇਹ ਕਾਟ ਹੈ ਬਰਾਬਰ ਬੜੀ ਛੋਟੀ ਹੋ ਜਾਂਦੀ ਹੈ, ਜਿਹਦੇ ਨਾਲ ਜਿਹੜਾ ਸਾਡਾ ਗਲਾ ਆ ਉਹ ਪਿੱਛੇ ਜਾਂਦਾ ਹੈਗਾ ਆ, ਠੀਕ ਹੈ। ਹੁਣ ਆਪਾਂ ਇਸੀ ਉਹਦੇ ਅਕੋਰਡਿੰਗ ਕਟਿੰਗ ਕਰਨੀ ਹੈ। ਹੁਣ ਦੇਖੋ, ਮੈਂ ਬੈਕ ਦਾ ਜਿਹੜਾ ਹੈਗਾ ਆ ਉਹ ਕੱਟ ਲਿਆ ਆ ਤੇ ਹੁਣ ਆਪਾਂ ਬੈਕ ਦਾ ਪੱਲਾ ਜਿਹੜਾ ਉਹਨੂੰ ਇਕੱਠਾ ਕਰਕੇ ਫਰੰਟ ਦੀ ਕਾਟ ਵੀ ਪਾ ਦੇਣੀ ਹੈ। ਦੇਖੋ, ਮੈਂ ਦੋਨੋਂ ਕਾਟਾਂ ਜਿਹੜੀਆਂ ਉਹ ਪਾ ਲਈਆਂ। ਹੁਣ ਦੇਖੋ, ਜਦੋਂ ਹੁਣ ਆਪਾਂ ਇਹਨਾਂ ਮੋਢਿਆਂ ਨੂੰ ਇੱਕ ਦੂਜੇ ਨਾਲ ਇਸ ਤਰ੍ਹਾਂ ਫੜਾਂਗੇ, ਇਹ ਦੇਖੋ, ਬਰਾਬਰ ਕਰਾਂਗੇ ਇਹਨਾਂ ਨੂੰ ਦੋ ਦੋਨਾਂ ਨੂੰ ਇਸ ਤਰ੍ਹਾਂ ਫੜ ਕੇ। ਹੁਣ ਦੇਖੋ, ਮੈਂ ਤਾਂ ਫਿਟਿੰਗ ਤੋਂ ਬਰਾਬਰ ਫੜ ਲਿਆ। ਹੁਣ ਇਸ ਤਰ੍ਹਾਂ ਮੈਂ ਦੋਨਾਂ ਨੂੰ ਬਰਾਬਰ ਬਰਾਬਰ ਮਿਲਾਉਂਦੀ ਜਾ ਰਹੀ ਹਾਂ ਇਸ ਤਰ੍ਹਾਂ। ਇਹ ਦੇਖੋ, ਜਿਹੜਾ ਫਰੰਟ ਦਾ ਆ ਉਹ ਕਿੰਨਾ ਵੱਡਾ ਹੋ ਗਿਆ ਹੈ। ਇਹ ਇਸ ਕਰਕੇ ਵੱਡਾ ਹੋਇਆ ਹੈ ਕਿਉਂਕਿ ਆਪਾਂ ਫਰੰਟ ਦੀ ਜਿਹੜੀ ਕਾਟ ਹੈ ਉਹ ਵੱਡੀ ਪਾਈ ਹੋਈ ਹੈ, ਠੀਕ ਹੈ। ਹੁਣ ਜੇ ਇਸ suit ਨੂੰ ਆਪਾਂ ਪਲੇਟਾਂ ਨਹੀਂ ਪਾਵਾਂਗੇ ਤਾਂ ਫਿਰ ਜਿਹੜਾ ਸਾਡਾ ਗਲਾ ਹੈਗਾ, ਜਦੋਂ suit ਬਣ ਜਾਵੇਗਾ ਤਾਂ ਜਿਹੜਾ ਸਾਡਾ ਗਲਾ ਹੈ ਉਹ ਉੱਪਰ ਚੱਕ ਹੋਵੇਗਾ, ਕਿਉਂਕਿ ਸਾਡੀ ਜਿਹੜੀ ਇਹ ਕਾਟ ਹੈ ਉਹ ਬਹੁਤ ਇਸ ਤਰ੍ਹਾਂ ਇਹ ਮੋਢਾ ਵੱਡਾ ਹੋ ਰਿਹਾ, ਉੱਪਰ ਉੱਠੂਗਾ ਇਹ, ਠੀਕ ਹੈ। ਜਦੋਂ ਵੀ ਆਪਾਂ ਬਿਨਾਂ ਪਲੇਟਸ ਤੋਂ suit ਸੀਣਾ ਹੈਗਾ ਆ, ਠੀਕ ਹੈ, ਫਿਰ ਉਦੋਂ ਆਪਾਂ ਉਸ ਹਿਸਾਬ ਨਾਲ ਜਿਹੜੀ ਸਾਡੀ ਫਿਰ ਆਪਾਂ ਜਿਹੜਾ ਬੈਕ ਦਾ ਪੱਲਾ, ਹੁਣ ਜੇ ਮੈਂ ਇਸ suit ਤੇ ਪਲੇਟਸ ਨਾ ਪਾਣੀ ਹੁੰਦੀ ਤਾਂ ਮੈਂ ਉਹਦਾ ਜਿਹੜਾ ਬੈਕ ਦਾ ਪੱਲਾ ਸੀ ਉਹਨੂੰ ਇੱਕ ਇੰਚ ਉੱਚਾ ਰੱਖ ਕੇ ਕੱਟਣਾ ਸੀਗਾ ਫਰੰਟ ਦੇ ਪੱਲੇ ਨਾਲੋਂ। ਫਿਰ ਜਿਹੜਾ ਤਾਂ ਕਿ ਜਿਹੜਾ ਸਾਡਾ ਇਦਾਂ ਇਸ ਤਰ੍ਹਾਂ ਕਾਟ ਪਾਣ ਦੇ ਨਾਲ ਇਹ ਵੱਧ ਰਿਹਾ ਹੈ, ਉਹ ਉੱਚਾ ਚੱਕਣ ਦੇ ਨਾਲ ਉੱਥੇ ਪੂਰਾ ਹੋ ਜਾਣਾ ਸੀ, ਠੀਕ ਹੈ। ਉਹਦੇ ਨਾਲ ਜਿਹੜਾ ਸਾਡਾ ਗਲਾ ਹੈ ਉਹ ਉੱਪਰ ਨਹੀਂ ਉੱਠਣਾ ਸੀਗਾ।
ਤੇ ਹੁਣ ਆਪ ਇਹ ਇਹ ਕਿੱਦਾਂ ਪੂਰਾ ਹੋਊਗਾ? ਹੁਣ ਆਪਾਂ ਇੱਥੇ ਪਲੇਟਸ ਪਾਣੀ ਹੈ। ਹੁਣ ਜਦੋਂ ਪਲੇਟ ਪਾਣੀ ਹੈ ਤਾਂ ਫਿਰ ਆਪਾਂ ਦਾ ਇਹ ਚੀਜ਼ ਜਿਹੜੀ ਹੈ ਐਨੀ ਇਕੱਠੀ ਹੋ ਜਾਣੀ ਹੈ, ਠੀਕ ਹੈ, ਇੰਨਾ ਇਹ ਛੋਟਾ ਹੋ ਜਾਊਗਾ, ਜਿਹਦੇ ਨਾਲ ਜਿਹੜਾ ਇਹ ਹੈਗਾ ਆ ਇੱਥੇ ਕੰਪਲੀਟ ਆਊਗਾ। ਤੇ ਜਿਹੜੀ ਇੱਕ ਪਲੇਟ ਜਿਹੜੀ ਇੱਥੋਂ ਪੈਂਦੀ ਹੈ, ਉਹਦੇ ਉਹਦੇ ਕਰਕੇ ਆਪਾਂ ਥੋੜਾ ਜਿਹਾ ਇਹਨੂੰ ਨੀਚੇ ਕਰਕੇ ਲਗਾਵਾਂਗੇ, ਇਹ ਉਨਾ ਥੋੜਾ ਵੱਡਾ ਹੋ ਜਾਵੇਗਾ ਪਿਛਲਾ, ਜਿਹਦੇ ਨਾਲ ਇਹ ਦੋਨੋਂ ਜਿਹੜੇ ਮੋਢੇ ਹੈਗੇ ਆ ਉਹ ਬਰਾਬਰ ਬਰਾਬਰ ਇਸ ਤਰ੍ਹਾਂ ਬਰਾਬਰ ਬਰਾਬਰ ਹੋ ਜਾਣਗੇ ਤੇ ਜਿਹੜਾ ਸਾਡਾ ਮੋਢਾ ਹੈ ਉਹ ਉੱਪਰ ਨਹੀਂ ਚੁੱਕ ਹੋਵੇਗਾ, ਗਲਾ ਜਿਹੜਾ ਉੱਪਰ ਨਹੀਂ ਚੱਕ ਹੋਵੇਗਾ, ਠੀਕ ਹੈ। ਹੁਣ ਰਹੀ ਜਿਹੜੀ ਤੀਰੇ ਦੀ ਆਪਾਂ ਤਿਰਛੀ ਕਾਟ ਪਾਈ ਦੀ ਹੈ, ਉਹ ਕਿਸ ਹਾਲ ਦੇ ਵਿੱਚ ਪਾਈ ਦੀ ਹੈ? ਜਿਨ੍ਹਾਂ ਦੇ ਆਪਾਂ ਡੀਪ ਗਲੇ ਰੱਖਣੇ ਹੁੰਦੇ ਹੈਗੇ ਆ, ਡੀਪ ਗਲੇ ਮੀਨਸ ਛੇ ਇੰਚ, ਸੱਤ ਇੰਚ, ਅੱਠ ਇੰਚ, ਹੈ ਨਾ, ਇਸ ਤਰ੍ਹਾਂ ਗਲੇ ਰੱਖਣੇ ਹੁੰਦੇ ਆ, ਵੱਡੇ ਗਲੇ, ਉਹਨਾਂ ਦੇ ਵਿੱਚ ਆਪਾਂ ਜਿਹੜੀ ਇਹ ਕਾਟ ਹੈ ਉਹ ਨਹੀਂ ਪਾਣੀ। ਤੇ ਜਿੱਦਾਂ ਆਪਾਂ ਹੁਣ ਛੋਟਾ ਗਲਾ ਰੱਖਣਾ ਹੈ, ਆਪਾਂ ਵੈਨ ਬਣਾਉਣਾ ਆ, ਕਾਲਰ ਬਣਾਉਣਾ ਆ, ਜਾਂ ਫਿਰ ਤਿੰਨ ਇੰਚ, ਚਾਰ ਇੰਚ ਗਲਾ ਰੱਖਣਾ ਆ, ਪੰਜ ਇੰਚ ਗਲਾ ਰੱਖਣਾ ਹੈਗਾ, ਮਤਲਬ ਪੰਜ ਇੰਚ ਤੋਂ ਘੱਟ ਜਿਹੜੇ ਵੀ ਗਲੇ ਰੱਖਣੇ ਹੈਗੇ ਆਪਾਂ, ਉਹਨਾਂ ਦੇ ਵਿੱਚ ਇੱਥੋਂ ਆਪਾਂ ਅੱਧੇ ਪੌਣੇ ਇੰਚ ਨੀਚੇ ਨਿਸ਼ਾਨ ਲਗਾ ਕੇ ਗਲੇ ਦੀ ਜਗ੍ਹਾ ਛੱਡ ਦੇਣੀ ਹੈਗੀ ਆ, ਤਿੰਨ ਇੰਚ, ਢਾਈ ਇੰਚ ਜਿੰਨਾ ਵੀ ਆਪਾਂ ਬਰੋਡ ਬਣਾਉਣਾ ਆ। ਤੇ ਫਿਰ ਉਹ ਤੋਂ ਲੈ ਕੇ ਇੱਥੇ ਤੱਕ ਆਪਾਂ ਇਹਨੂੰ ਤਿਰਛਾ ਇਸ ਤਰ੍ਹਾਂ ਮਿਲਾ ਲੈਣਾ ਹੈ, ਇਹ ਤਿਰਛੀ ਕਾਟ ਪਾ ਦੇਣੀ ਹੈ। ਇਸ suit ਦੇ ਵਿੱਚ ਆਪਾਂ ਕਿਉਂਕਿ ਬੈਕ ਗਲਾ ਬਹੁਤਾ ਡੀਪ ਨਹੀਂ ਰੱਖਣਾ ਹੈਗਾ, ਇਸ ਲਈ ਮੈਂ ਇਹਨੂੰ ਤਿਰਛੀ ਕਾਟ ਪਾਵਾਂਗੀ ਥੋੜੀ ਜਿਹੀ ਇਸ ਤਰ੍ਹਾਂ। ਫਰੈਂਡਸ, ਮੈਂ ਇਸ ਵੀਡੀਓ ਦੇ ਵਿੱਚ ਥੋੜਾ ਇਹੀ ਕੁਝ ਕਲੀਅਰ ਕਰਨਾ ਸੀਗਾ ਤੇ ਮੋਢੇ ਦੀ ਕਾਟ ਤੇ ਤੀਰੇ ਦੀ ਕਾਟ ਜਿਹੜੀ ਹੈਗੀ ਹੈ ਸ਼ੇਪ ਦੇਣੀ ਹੈ, ਉਹ ਕਿਸ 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 ਉਹਦੇ ਵਿੱਚ ਦੇਣੀ ਹੈਗੀ ਆਪਾਂ। ਤੇ ਮੈਨੂੰ ਉਮੀਦ ਹੈ ਮੈਂ ਤੁਹਾਨੂੰ ਜਿੰਨਾ ਕੁ ਦੱਸਿਆ ਆ ਤੁਹਾਡੇ ਜ਼ਰੂਰ ਸਮਝ ਵਿੱਚ ਆਇਆ ਹੋਵੇਗਾ ਤੇ ਤੁਹਾਡੇ ਕੰਮ ਵੀ ਜ਼ਰੂਰ ਆਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੈ, ਸਮਝ ਵਿੱਚ ਆਈ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਓਕੇ ਫਰੈਂਡਸ, ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।